ਮੰਮੀ ਜੀ, ਏਦਾਂ ਕਰੋ ਵੀ ਗੱਡੀ ਮੈਂ ਧੋਤੀ ਆ।
ਅੱਛਾ।
ਤੇ ਮੈਂ ਬਾਹਰ ਲਾਦਾ ਗੱਡੀ ਤੇ ਤਿਆਰ ਹੋ ਸਾਰੇ ਜਣੇ। ਇਹ ਨੂੰਹਾਂ ਆਪਣੀਆਂ ਨੂੰ ਕਹਿ ਵੀ ਤਿਆਰ ਹੋ, ਚੱਲੀਏ ਆਪਾਂ।
ਕਹਿ ਦਿੰਨੀ ਆ ਮੈਂ।
ਹੈਂ?
ਵੀ ਤਿਆਰ ਹੋ ਜਾਓ, ਟਾਈਮ ਤੇ ਬੜਾ ਹੋ ਚੱਲਿਆ ਵਾ।
ਮੈਂ ਇਕੱਲੀ ਪੱਗ ਬੰਨ੍ਹਣੀ ਤੇ ਪਜਾਮਾ ਕੁੜਤਾ ਪਾਉਣਾ ਵਾ ਤੇ ਤੁਸੀਂ ਰੈਡੀ ਹੋ, ਮੈਂ ਗੱਡੀ ਬਾਹਰ ਕੱਢਦਾ।
ਚੱਲ ਕਹਿ ਦਿੰਨੀ ਮੈਂ, ਚਲੋ ਠੀਕ ਆ।
ਠੀਕ।
ਚਲੋ, ਮੈਂ ਤੇ ਹੋ ਗਈ ਰੈਡੀ।
ਉਹ ਕਿੱਡਾ ਸੋਹਣਾ ਲੱਗਣ ਡਿਆ ਕਿਤੇ ਮੇਰਾ ਸੋਨਾ, ਹੈਂ?
ਦੀਦੀ, ਆਇਓ ਹਾਂ, ਇੱਕ ਮਿੰਟ ਮੇਰੀ ਗੱਲ ਸੁਣਿਓ।
ਆਉਣੀ ਮੈਂ, ਹਰਗੁਣ ਨੂੰ ਕੇਸਕੀ ਬੰਨ੍ਹਦਾਂ।
ਚਲੋ ਹਾਂ, ਬੰਨ੍ਹ ਕੇ ਦਸਤਾਰ ਨਾ ਤੇ ਆਇਓ ਮਾੜਾ ਜਿਹਾ।
ਡੈਡੀ ਜੀ ਨੂੰ ਕੱਪੜੇ ਦੇ ਦੇਣੇ ਸੀ।
ਕੱਪੜੇ ਮੈਂ ਕੁੜਤਾ ਪਜਾਮਾ ਕਰਤਾ ਪ੍ਰੈਸ, ਦੇ ਤੇ।
ਆਉਣੀ ਆ ਮੈਂ। ਹਰਗੁਣ, ਮੈਂ ਗੱਲ ਸੁਣਾਵਾਂ ਮੇਰੇ ਪੁੱਤ, ਹੈਂ, ਕੱਪੜੇ ਨਾ ਖਰਾਬ ਕਰ ਲਈਂ।
ਮੈਂ ਸੋਹਣਾ ਬੱਚਾ, ਮੈਂ ਨਹੀਂ ਦੀਦੀ ਗੰਦੇ ਕਰਨੇ।
ਦੀਦੀ ਪਤਾ ਨਹੀਂ ਕੀ ਕਰਨ ਡੈ ਪਈ ਆ, ਆਈ ਨਹੀਂ ਹਲੇ ਤੱਕ ਕਮਰੇ 'ਚ। ਫੜਾ ਹੀ ਦਵਾਂ ਇਹਦਾ ਸੋਨਾ। ਨਕਲੀ ਆ, ਫੜ ਵੀ ਲਊਗੀ, ਵੇਖ ਹੀ ਨਾ ਲਵੇ। ਇਹ ਨਾ ਹੋਏ ਵਿਆਹ ਜਾਣ ਤੋਂ ਪਹਿਲਾਂ ਪਹਿਲਾਂ ਹੀ ਘਰ 'ਚ ਫਸਾਦ ਪੈ ਜੇ। ਵੇਖੀ ਜਾਊਗੀ ਹੁਣ।
ਆਵਾਜ਼ ਮਾਰੀ ਸੀ ਸੰਦੀਪ?
ਹਾਂਜੀ ਦੀਦੀ, ਉਰੇ ਆਓ। ਮੰਮੀ ਨੇ ਨਹਾਉਣ ਡੇ ਆ?
ਡੈਡੀ ਤਿਆਰ ਹੋਣ ਡੇ ਆ।
ਅੱਛਾ।
ਪੱਗ ਪੁੱਗ ਫੜਾਉਣ ਡੇ।
ਠੀਕ ਆ। ਤੇ ਦੀਦੀ, ਤੁਸੀਂ ਸੋਨਾ ਉਦਣ ਦਾ ਕਹਿਣ ਡੇ ਸੀ, ਆ ਲਓ।
ਸੰਦੀਪ, ਇਹ ਤੇ ਮੇਰੇ ਵਾਲਾ ਸੋਨਾ ਨਹੀਂ ਹੈਗਾ।
ਦੀਦੀ, ਕਿੰਨਾ ਭਾਰਾ ਹਾ ਸੈੱਟ ਵਾ, ਇਹ ਪਾ। ਇਹਨੂੰ ਕੀ ਆ? ਨਹੀਂ ਤੁਹਾਡੇ ਵਾਲਾ ਤੇ ਫਿਰ ਕੀ ਆ? ਇਹ ਤੇ ਮੈਂ ਆਪਣੀ ਭੈਣ ਕੋਲ ਮੰਗਾਇਆ ਸੀਗਾ ਕਿ ਮੈਂ ਵਿਆਹ ਵੇਖਣਾ ਵਾ।
ਤੇ ਨਹੀਂ, ਮੇਰੇ ਵਾਲਾ ਕਿੱਥੇ ਆ?
ਤੇ ਦੀਦੀ, ਉਹ ਤੁਹਾਡੇ ਵਾਲਾ ਉਹਨੂੰ ਪਸੰਦ ਸੀ, ਉਹਨੇ ਵਿਆਹ ਵਾ ਰਿਸ਼ਤੇਦਾਰੀ 'ਚ ਕੋਈ, ਉਹਨੇ ਆਂਦੀ ਸੀ ਕਿ ਮੈਂ ਉਹ ਪਾਉਣਾ ਵਾ ਤੇ ਮੈਂ ਉਹਨੂੰ ਉਹ ਦੇਤਾ ਤੇ ਇਹ ਮੈਨੂੰ ਦੇ ਗਈ ਉਹਦੇ ਵੰਡੇ ਦਾ। ਤੇ ਤੂੰ ਹੁਣ ਆਹ ਪਾ ਕੇ ਸਾਰ ਲਾ।
ਚੱਲ ਠੀਕ ਆ।
ਐਡੀ ਚਲਾਕ ਚੁਸਤ ਤੇ ਹੈ ਨਹੀਂ ਆ, ਜਿਹੜੇ ਸਵਾਲ ਗਾੜੀ ਕਰੀ ਜਾਂਦੀ ਆ। ਸੋਨਾ ਤੇ ਮੈਂ ਇਹਦੇ ਹੱਥ 'ਚ ਫੜਾ ਹੀ ਦਿੱਤਾ ਵਾ। ਹੁਣ ਇਹਨੇ ਵੀ ਨੀ ਮੈਨੂੰ ਥੋੜੀ ਕਿਤੇ ਵਾਪਸ ਕਰਨਾ ਵੀ ਮੇਰਾ ਸੈੱਟ ਆਊਗਾ ਤੇ ਇਹਨੂੰ ਮੈਂ ਇਹ ਵਾਪਸ ਕਰੂੰਗੀ। ਮੈਂ ਤੇ ਉੱਡਦੇ ਪਰਿੰਦਿਆਂ ਦੇ ਪਰ ਗਿਣ ਲਾਂ, ਇਹ ਕਿਹੜੀ ਚੀਜ਼ ਆ ਮੇਰੇ ਗਾੜੀ।
ਲੈ ਹਾਂ ਦੱਸ, ਆਹ ਚੰਗਾ ਕੰਮ ਕੀਤਾ ਸੰਦੀਪ ਨੇ, ਮੇਰੇ ਹੱਥ ਲਿਆ ਕੇ ਤੇ ਆਹ ਸੈੱਟ ਫੜਾ ਦਿੱਤਾ ਵਾ, ਉਹ ਵੀ ਪੈਰ ਦੇ ਪੈਰ। ਹੁਣ ਵਿਆਹ ਜਾਣਾ, ਜੇ ਮੈਂ ਮੰਮੀ ਜੀ ਨੂੰ ਦੱਸਿਆ ਤੇ ਫਿਰ ਘਰ ਵਿੱਚ ਕਪੱਤ ਪੈਣਾ ਕਿ ਤੂੰ ਕਿਉਂ ਇਹਦੇ ਹੱਥੋਂ ਇਹ ਫੜਿਆ, ਤੂੰ ਆਪਣੀ ਚੀਜ਼ ਫੜਦੀ। ਕੀ ਕਰਾਂ ਮਨਾ, ਨਾ ਮੈਂ ਪਾਉਣ ਜੋਗੀ ਤੇ ਨਾ ਮੈਂ ਛੱਡਣ ਜੋਗੀ। ਹੁਣ ਮੰਮੀ ਜੀ ਨੂੰ ਦੱਸਾਂ ਕਿ ਨਾ ਦੱਸਾਂ? ਚੱਲ ਕੋਈ ਨਹੀਂ, ਜਦੋਂ ਮੇਰਾ ਸੈੱਟ ਦਊਗੀ ਉਦੋਂ ਮੰਮੀ ਜੀ ਨੂੰ ਦੱਸ ਦੂੰਗੀ। ਹੁਣ ਵੈਸੇ ਵੀ ਮੇਰੇ ਕੰਨਾਂ ਨੂੰ ਖਾਰਸ਼ ਹੋਣ ਡਈ ਆ, ਇਹ ਤੇ ਮੈਂ ਪਾਉਣਾ ਹੀ ਨਹੀਂ ਆ, ਏਦਾਂ ਹੀ ਜਾਣਾ ਮੈਂ। ਹਰ ਇੱਕ ਦੀ ਆਪੋ ਆਪਣੀ ਪਸੰਦ ਹੁੰਦੀ ਆ। ਕੀ ਕਰਾਂ ਮੈਂ? ਮੈਂ ਤੇ ਹੁਣ ਨਹੀਂ ਪਾਉਣਾ ਹੈਗਾ, ਮੈਨੂੰ ਬਿਲਕੁਲ ਵੀ ਪਸੰਦ ਨਹੀਂ ਆ।
ਮੰਮੀ ਜੀ।
ਹਾਂਜੀ।
ਉਰੇ ਆਓ, ਗੱਲ ਸੁਣੋ ਮੇਰੀ। ਆ ਲੋ ਖਰਚਾ ਵਰਚਾ ਵਿਆਹ ਦਾ, ਤੇ ਛਾਪ ਸੂਪ ਲੈ ਲਈ ਆ, ਮੁੰਦਰੀ ਮੰਦਰੀ?
ਆ ਛਾਪ ਤੇ ਲੈ ਲਈ ਆ, ਮੈਂ ਪਾ ਲਈ ਕਿੱਟ ਦੇ ਵਿੱਚ।
ਆਹੋ, ਤੇ ਚਲੋ ਕਹੋ ਇਹਨਾਂ ਨੂੰ ਤੇ ਚੱਲੀਏ ਆਪਾਂ, ਨਿਕਲੀਏ ਹੁਣ।
ਚਲੋ ਤੁਰੋ, ਤੇ ਮੈਂ ਕੁਛ ਪੈਸੇ ਘਰ ਰੱਖ ਜਾਂਦੀ ਆ, ਇੰਨੇ ਕੀ ਕਰਨੇ ਕੋਲ।
ਖਰਚਾ ਵਰਚਾ ਲੈ ਲਾ, ਤੇਲ ਤੂਲ ਪੈਣਾ ਵਾ।
ਆਹੋ, ਤੇ ਕੋ ਰੱਖ ਜਾਂਦੇ, ਕੋ ਨਾਲ ਲੈ ਲੈਨੇ।
ਹਾਂ, ਕਰ ਲੈ ਏਦਾਂ ਹੀ।
ਹਾਂ।
ਚਲੋ ਨਵਪ੍ਰੀਤ।
ਆਗੇ ਪਾਪਾ।
ਪੈਸੇ ਅੱਧੇ ਰੱਖ ਜਾਂਦੇ ਤੇ ਅੱਧੇ ਨਾਲ ਲੈ ਜਾਂਦੇ, ਕੀ ਕਰਨੇ। ਸਿੰਮਾ, ਤਿਆਰ ਹੋ ਗਈ ਆ?
ਹਾਂਜੀ ਮੰਮੀ ਜੀ।
ਆਹ ਕਿੱਦਾਂ ਦੀ ਬਣੀ ਤੂੰ ਸਿੱਧੀ ਜੀ? ਉਹਨੇ ਵੀ ਸੰਦੀਪ ਨੇ ਕਿੰਨਾ ਟੌਰ ਮਾਰਿਆ ਵਾ।
ਮੰਮੀ, ਉਹਦੀ ਗੱਲ ਹੋਰ ਵਾ, ਤੁਹਾਨੂੰ ਪਤਾ ਮੇਰੀ ਗੱਲ ਹੋਰ ਵਾ। ਮੈਨੂੰ ਏਦਾਂ ਹੀ ਚੰਗਾ ਲੱਗਦਾ ਵਾ।
ਨਹੀਂ ਸਿੰਮਾ, ਵਿਆਹ ਜਾਣਾ ਵਾ ਤੇ ਥੋੜਾ ਬਹੁਤਾ ਤੇ ਤੂੰ ਟੌਰ ਮਾਰ, ਏਦਾਂ ਤਾਂ ਬੰਦਾ ਬਹੁਤਾ ਸਿੱਧਾ ਜਿਹਾ ਜਾਪਦਾ ਵਾ।
ਤੇ ਮੇਰਾ ਜੀ ਨਹੀਂ ਕਰਨ ਡਿਆ ਕੁਝ ਪਾਉਣ ਲਾਉਣ ਨੂੰ।
ਨਹੀਂ, ਏਦਾਂ ਤਾਂ ਬੰਦਾ ਬਹੁਤਾ ਸਧਾਰਨ ਜਿਹਾ ਜਾਪਦਾ ਵਾ।
ਕੋਈ ਗੱਲ ਨਹੀਂ, ਵਿੱਚ ਇੱਕ ਸਿੱਧਾ ਬੰਦਾ ਵੀ ਚੰਗਾ ਹੁੰਦਾ ਵਾ।
ਚੱਲ ਵੇਖ ਲੈ, ਆਪਣੀ ਮਰਜ਼ੀ ਹੈ।
ਆ ਹੋ ਗਈ ਆ ਤਿਆਰ।
ਹਾਂ, ਚਲੋ ਠੀਕ ਆ, ਹੈਂ।
ਸਿੰਮਾ, ਮਾਂ ਤੈਨੂੰ ਛੁੱਟੀ ਕਰਾ ਲੈਣੀ ਆ, ਰੌਣਕ ਤੇ ਘਰੇ ਰਹਿ ਗਈ।
ਰੌਣਕ ਤਾਂ ਤੁਹਾਡੀ ਘਰੇ ਮੰਮੀ ਜੀ ਰਹਿ ਗਈ ਆ, ਪਰ ਉਹਦਾ ਵੀ ਟੈਸਟ ਸੀਗਾ ਸਕੂਲ ਵਿੱਚ, ਜ਼ਰੂਰੀ ਸੀਗਾ।
ਆਹੋ, ਇਹ ਤੇ ਤੇਰੀ ਗੱਲ ਠੀਕ ਆ, ਪਰ ਚੱਲ ਅੱਗੋਂ ਪਿੱਛੋਂ ਦੇ ਸਕਦੀ ਸੀ।
ਮੈਨੂੰ ਕਹਿੰਦੇ ਤੇ ਹੈਗੇ ਸੀ, ਪਰ ਨਹੀਂ, ਸਕੂਲੇ ਟੀਚਰ ਨਹੀਂ ਮੰਨੇ।
ਠੀਕ ਆ।
ਆਹੋ, ਮੈਂ ਕਿਹਾ ਚੱਲ ਕੋਈ ਨਹੀਂ, ਬਾਅਦ ਵਿੱਚ ਕਿਤੇ ਹੋਰ ਪ੍ਰੋਗਰਾਮ ਵਿਖਾ ਦਾਂਗੇ।
ਹਾਂ, ਚਲੋ ਉਹ ਵੀ ਠੀਕ ਆ ਓਦਾਂ, ਪਰ ਨਾਲ ਹੁੰਦੀ ਨਾ ਤੇ ਵਾਹਵਾ ਗੱਲਾਂ ਬਾਤਾਂ ਮਾਰਦੀ ਹੁੰਦੀ, ਨਿੱਕੀਆਂ ਨਿੱਕੀਆਂ ਗੱਲਾਂ ਜਿਹੀਆਂ ਕਰਦੀ ਆ, ਬੜੀ ਪਿਆਰੀ ਲੱਗਦੀ ਆ।
ਆਹੋ, ਚਾਅ ਤੇ ਬਥੇਰਾ ਬੱਚਿਆਂ ਨੂੰ ਹੁੰਦਾ। ਚਾਅ ਬਥੇਰਾ ਬੱਚਿਆਂ ਨੂੰ, ਪਰ ਹੁਣ ਆਹ ਦੋਵੇਂ ਤਿਆਰ ਹੋਏ ਆ ਆਪਣੇ ਨਾਲ, ਲਵਪ੍ਰੀਤ ਵਾ, ਹਰਗੁਣ ਵਾ, ਤੇ ਬੱਚੇ ਨੂੰ ਹੁੰਦਾ ਤੇ ਹੈ ਹੀ ਆ।
ਹਾਂ। ਆਹੋ।
ਸਿਆਣੀ ਆ ਹੁਣ, ਸਕੂਲ ਦਾ ਵੀ ਸਮਝਦੀ ਆ, ਸਿਲੇਬਸ ਵੀ ਵੱਧ ਵਾ, ਤੁਹਾਨੂੰ ਪਤਾ ਹੀ ਆ।
ਚਲੋ ਕੋਈ ਨਹੀਂ, ਮੁੜ ਕੇ ਕੋਈ ਪ੍ਰੋਗਰਾਮ ਆਊ ਤੇ ਵਿਖਾਲ ਦਾਂਗੇ ਉਹਨੂੰ।
ਹਾਂਜੀ।
ਮਾਤਾ, ਵਿਆਹ ਦਾ ਰੌਲਾ ਹੀ ਹੁੰਦਾ ਸਾਰਾ, ਤੇ ਮਿੰਟਾਂ 'ਚ ਹੀ ਵਿਆਹ ਵੇਖਿਆ ਜਾਂਦਾ ਵਾ।
ਝੱਟ ਹੀ ਵਿਆਹ ਵੇਖਿਆ ਗਿਆ ਕਿ ਤਿਆਰ ਹੁੰਦਿਆਂ ਸਗੋਂ KULWINDER SINGH time ਲੱਗਦਾ ਤੇ ਵਿਆਹ ਵੇਂਹਦਿਆਂ ਟਾਈਮ ਨਹੀਂ ਇੰਨਾ ਲੱਗਦਾ।
ਚਲੋ, ਕੰਮ ਨਿਬੜਿਆ, ਬੜੀ ਆਸ ਸੀ।
ਤੇ ਸੋਹਣਾ ਪ੍ਰੋਗਰਾਮ ਕੀਤਾ ਓਦਾਂ। ਹਾਂ, ਬੜਾ ਵਧੀਆ ਹੋਇਆ।
ਪ੍ਰੋਗਰਾਮ ਵੀ ਸੋਹਣਾ ਤੇ ਜੋੜੀ ਵੀ ਬੜੀ ਸੋਹਣੀ ਲੱਗੀ ਮੈਨੂੰ।
ਆਹੋ, ਸੋਹਣੀ ਆ ਵਹੁਟੀ ਵੀ ਤੇ ਮੁੰਡਾ ਵੀ ਸੋਹਣਾ ਵਾ ਓਦਾਂ।
ਬਹੁਤ ਸੋਹਣਾ।
ਤੈਨੂੰ ਸੋਹਣੀ ਲੱਗਣੀ ਚਾਹੀਦੀ ਆ, ਬਾਕੀਆਂ ਦੀ ਗੱਲ ਕੋਈ ਨਹੀਂ।
ਆਹੋ, ਤੇਰੇ ਪਸੰਦ ਚਾਹੀਦਾ ਸਭ ਕੁਛ। ਤੇ
ਮੈਂ ਕਿਹੜੀਆਂ ਉਹਨਾਂ ਦੀਆਂ ਪੱਕੀਆਂ ਖਾਣੀਆਂ ਜਿਹੜਾ ਮੇਰੇ ਪਸੰਦ ਚਾਹੀਦਾ ਵਾ।
ਚਲੋ ਕੋਈ ਨਹੀਂ, ਪੱਕੀਆਂ ਤੇ ਨਹੀਂ ਖਾਣੀਆਂ, ਇੱਕ ਚਾਅ ਜਿਹਾ ਹੁੰਦਾ ਵਾ ਸੰਦੀਪ, ਚਾਅ ਕਰੀਏ ਨਾ ਤੇ ਚਾਅ ਬੜੀ ਵਧੀਆ ਚੀਜ਼ ਹੁੰਦੀ ਆ, ਮਨ ਖੁਸ਼ ਹੋ ਜਾਂਦਾ।
ਇਹ ਤਾਂ ਗੱਲ ਹੈਗੀ।
ਸਾਰੇ ਤੁਸੀਂ ਉੱਤਰ ਕੇ ਆ ਗਏ ਈ ਓ ਤੇ ਗੱਡੀ 'ਚੋਂ ਤੁਸੀਂ ਸ਼ੱਕਰ ਪਾਰੇ ਕੱਢ ਕੇ ਲਿਆਂਦੇ ਹੀ ਨਹੀਂ।
ਮੰਮੀ ਜੀ, ਚੇਤਾ ਹੀ ਨਹੀਂ ਰਿਹਾ, ਉਹ ਭਾਵੇਂ ਉਹ ਧੁੱਪੇ ਖਰਾਬ ਹੋ ਜਾਣ।
ਆ ਲੈ।
ਚੱਲ ਜਾ ਹੁਣ ਕੱਢ ਲਿਆ।
ਚੱਲ ਮੈਂ ਲੈ ਆਉਂਦੀ।
ਸੰਦੀਪ, ਤੂੰ ਚਾਹ ਬਣਾ ਘੁੱਟ।
ਮੰਮੀ, ਦੋ ਤਿੰਨ ਵਾਰ ਤੇ ਤੁਸੀਂ ਕਾਫੀ ਪੀਤੀ ਆ ਤੇ ਹਾਲੇ ਵੀ ਘਰ ਆਣ ਕੇ ਚਾਹ 'ਚ ਹੀ ਧਿਆਨ ਵਾ। ਇੰਨਾ ਉੱਥੇ ਮਿੱਠਾ ਖਾਧਾ ਵਾ ਤੇ ਚਾਹ ਕਿੰਨੀ ਕੁ ਵਾ, ਬਹੁਤ ਹੈਗੀ ਆ ਕਿ ਸਿਹਤ ਲਈ ਬੜੀ ਜ਼ਰੂਰੀ ਆ।
ਨਹੀਂ ਚੱਲ ਘੁੱਟ ਬਣਾ ਲਾ, ਕੱਪੜੇ ਨਾਲ ਚੇਂਜ ਕਰ ਲਾ ਤੇ ਬਣਾ ਲਾ, ਸਿਰ ਪੀੜ ਹੋਣ ਡਈ ਆ। ਚਾਹ ਚਾਹ ਪੀਣ ਗਿੱਝੇ ਆ, ਧਿਆਨ ਜਿਹਾ ਰਹਿੰਦਾ ਵਾ।
ਚੱਲ ਤੂੰ ਮਾਤਾ ਜੋਗਾ ਕੱਪ ਇੱਕ ਬਣਾ ਲਾ, ਅੱਧਾ ਕੁ ਕੱਪ ਮੇਰੇ ਲਈ ਵੀ ਬਣਾ ਲਈ।
ਸਾਰਿਆਂ ਲਈ ਬਣਾ ਲੈਣੀ ਆ, ਹੌਲੀ ਹੌਲੀ ਸਾਰਿਆਂ ਕਹਿਣਾ ਮੇਰੇ ਲਈ ਵੀ ਬਣਾ ਲਈ, ਮੇਰੇ ਲਈ ਵੀ ਬਣਾ ਲਈ, ਤੇ ਫਿਰ ਸਾਰਿਆਂ ਲਈ ਮੈਂ ਬਣਾ ਹੀ ਲੈਣੀ ਆ।
ਚੱਲ ਜਾ ਉੱਠ ਬਣਾ ਫਿਰ।
ਪਰ ਇਹ ਸਿਹਤ ਲਈ ਚੰਗੀ ਨਹੀਂ ਆ।
ਚੱਲ ਕੋਈ ਨਹੀਂ, ਮਗਰੋਂ ਵੇਖੀ ਜਾਊ।
ਇਹ ਤਾਂ ਅਸੀਂ ਕਿਹੜੀ ਕਬੱਡੀ ਖੇਡਣੀ ਆ ਹੁਣ।
ਹੈ, ਉਹ ਤਾਂ ਪੰਜਾਬੀਆਂ ਦੀ ਗੱਲ ਆ।
ਸੰਦੀਪ ਨੇ ਅਜੇ ਤੀਕਰ ਚਾਹ ਰੱਖੀ ਨਹੀਂ ਆ। ਇਹਦੀ ਬਣੀ ਵੀ ਚਾਹ ਉਸੇ ਵੇਲੇ ਪੀ ਲੈਣੀ ਮੰਮੀ ਹੋਣਾਂ ਨੇ, ਜਿਹਨੂੰ ਸੁਨੇਹਾ ਦੇ ਦਿੱਤਾ।